ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਔਰਤਾਂ ਰਸੋਈ ਦੇ ਵਿੱਚ ਭੁੱਲ ਕੇ ਵੀ ਨਾ ਕਰਨ ਇਹ ਅੱਠ ਕੰਮ, ਨਹੀਂ ਤਾਂ ਹੋ ਜਾਓਗੇ ਕੰਗਾਲ। ਸੰਗਤ ਜੀ, ਇੱਕ ਭੈਣ ਹੀ ਹੈ ਜੋ ਘਰ ਨੂੰ ਸੁੰਦਰ ਬਣਾਉਂਦੀ ਹੈ ਅਤੇ ਘਰ ਦੀ ਸਾਫ਼ ਸਫਾਈ ਦਾ ਖਿਆਲ ਰੱਖਦੀ ਹੈ, ਪਰ ਔਰਤਾਂ ਦੇ ਕੁਝ ਕੰਮ ਕਰਨ ਤੋਂ ਦੇਵੀ ਲਕਸ਼ਮੀ ਘਰੋਂ ਚਲੀ ਜਾਂਦੀ ਹੈ। ਕਿ ਤੁਸੀਂ ਜਾਣਦੇ ਹੋ ਕਿ ਵਾਸਤੂ ਸ਼ਾਸਤਰ ਦੇ ਅਨੁਸਾਰ ਔਰਤਾਂ ਨੂੰ ਬਹੁਤ ਸਾਰੇ ਕੰਮ ਬਿਲਕੁਲ ਵੀ ਨਹੀਂ ਕਰਨੇ ਚਾਹੀਦੇ। ਜੇਕਰ ਔਰਤਾਂ ਇਹ ਕੰਮ ਕਰਦੀਆਂ ਹਨ ਤਾਂ ਇਸ ਨਾਲ ਘਰ ਵਿੱਚ ਗਰੀਬੀ ਆਉਂਦੀ ਹੈ ਅਤੇ ਘਰ ਵਿੱਚ ਹਮੇਸ਼ਾ ਪੈਸੇ ਦੀ ਕਮੀ ਰਹਿੰਦੀ ਹੈ। ਸਾਧ ਸੰਗਤ ਜੀ, ਘਰ ਵਿੱਚ ਹਰ ਚੀਜ਼ ਰੱਖਣ ਦੇ ਨਿਯਮ ਦੱਸੇ ਗਏ ਹਨ, ਜਿਨ੍ਹਾਂ ਦਾ ਪਾਲਣ ਕਰਨਾ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਰਸੋਈ ਦੇ ਵਿੱਚ ਇਸ ਲਈ ਕੁਝ ਖਾਸ ਨਿਯਮ ਵੀ ਦੱਸੇ ਗਏ ਹਨ, ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਵਾਸਤੂ ਸ਼ਾਸਤਰ ਦੇ ਨਿਯਮਾਂ ਦਾ ਪਾਲਣ ਕਰਨ ਕਾਰਨ ਵਿਅਕਤੀ ਨੂੰ ਜੀਵਨ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਭਾਵੇਂ ਘਰ ਦੇ ਹਰ ਕਮਰੇ ਦਾ ਵੱਖਰਾ ਹੀ ਮਹੱਤਵ ਹੁੰਦਾ ਹੈ, ਪਰ ਰਸੋਈ ਨੂੰ ਇੱਕ ਖਾਸ ਥਾਂ ਮਿਲੀ ਹੋਈ ਹੈ। ਕਈਆਂ ਦਾ ਮੰਨਣਾ ਹੈ ਇਸ ਸਥਾਨ ਤੇ ਸਕਾਰਾਤਮਕ ਊਰਜਾ ਦਾ ਪ੍ਰਭਾਵ ਸਭ ਤੋਂ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਖਾਣਾ ਖਾਣ ਨਾਲ ਸਰੀਰ ਦੇ ਨਾਲ-ਨਾਲ ਮਨ ਦੀ ਸਿਹਤ ਵੀ ਜ਼ਰੂਰੀ ਹੈ। ਰਸੋਈ ਨੂੰ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ। ਰਸੋਈ ਨਾਲ ਜੁੜੀਆਂ ਕੁਝ ਗਲਤੀਆਂ ਨੂੰ ਕਦੇ ਵੀ ਨਜ਼ਰ ਅੰਦਾਜ਼ ਨਹੀਂ ਕਰਨਾ ਚਾਹੀਦਾ। ਮਾਨਵਤਾ ਦੇ ਅਨੁਸਾਰ ਦੇਵੀ ਲਕਸ਼ਮੀ ਰਸੋਈ ਦੇ ਵਿੱਚ ਨਿਵਾਸ ਕਰਦੀ ਹੈ। ਇਸੇ ਨਾਲ ਹੀ ਮਾਂ ਅਨੂਪਤਾ ਦਾ ਵੀ ਰਸੋਈ ਵਿੱਚ ਵਾਸ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਮਾਂ ਲਕਸ਼ਮੀ ਅਤੇ ਮਾਂ ਅੰਨਪੂਰਨਾ ਦਾ ਆਸ਼ੀਰਵਾਦ ਜੀਵਨ ਦੇ ਵਿੱਚ ਪੈਸੇ ਅਤੇ ਭੋਜਨ ਦੀ ਕਮੀ ਨਹੀਂ ਹੁੰਦੀ। ਮੰਨਿਆ ਜਾਂਦਾ ਹੈ ਕਿ ਰਸੋਈ ਲਈ ਕੁਝ ਨਿਯਮ ਨੂੰ ਜੇਕਰ ਅਸੀਂ ਨਜ਼ਰਅੰਦਾਜ਼ ਕਰਨ ਨਾਲ ਦੇਵੀ ਲਕਸ਼ਮੀ ਗੁੱਸੇ ਹੋ ਜਾਂਦੀ ਹੈ ਤੇ ਘਰ ਤੋਂ ਬਾਹਰ ਹੋ ਜਾਂਦੀ ਹੈ। ਨਤੀਜੇ ਵਜੋਂ ਘਰ ਦੇ ਵਿੱਚ ਆਰਥਿਕ ਸੰਕਟ ਫੈਲਣ ਲੱਗਦਾ ਹੈ। ਤੇ ਸਾਧ ਸੰਗਤ ਜੀ, ਆਓ ਜਾਣਦੇ ਹਾਂ ਰਸੋਈ ਦੇ ਨਾਲ ਜੁੜੇ ਨਿਯਮਾਂ ਦੇ ਬਾਰੇ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਨੰਬਰ ਇੱਕ ਤੇ ਮੇਰੀਆਂ ਭੈਣਾਂ ਨੂੰ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਹਮੇਸ਼ਾ ਹੀ ਨਹਾਉਣ ਤੋਂ ਬਾਅਦ ਹੀ ਰਸੋਈ ਵਿੱਚ ਦਾਖਲ ਹੋਣ ਅਤੇ ਇਸ ਦੇ ਨਾਲ ਹੀ ਇੱਕ ਗੱਲ ਦਾ ਇਹ ਵੀ ਧਿਆਨ ਰੱਖਣ ਕਿ ਖਾਣਾ ਬਣਾਉਂਦੇ ਸਮੇਂ ਭੋਜਨ ਕਦੇ ਵੀ ਜੂਠਾ ਨਹੀਂ ਕਰਨਾ ਚਾਹੀਦਾ। ਭੋਜਨ ਨੂੰ ਜੂਠਾ ਕਰਨਾ ਮਾਂ ਦੇਵੀ ਅੰਨਪੂਰਨਾ ਦਾ ਅਪਮਾਨ ਮੰਨਿਆ ਜਾਂਦਾ ਹੈ ਅਤੇ ਇਸ ਤੋਂ ਇਲਾਵਾ ਅਜਿਹਾ ਕਰਨ ਦੇ ਨਾਲ ਦੇਵੀ ਲਕਸ਼ਮੀ ਵੀ ਨਾਰਾਜ਼ ਹੋ ਜਾਂਦੀ ਹੈ ਅਤੇ ਘਰ ਦੀਆਂ ਸਾਰੀਆਂ ਹੀ ਖੁਸ਼ੀਆਂ ਅਤੇ ਸੁੱਖ ਸ਼ਾਂਤੀ ਵੀ ਭੰਗ ਹੋ ਜਾਂਦੀ ਹੈ।
ਇਸ ਨਾਲ ਘਰ ਦੀ ਬਰਕਤ ਵੀ ਹਮੇਸ਼ਾ ਲਈ ਚਲੀ ਜਾਂਦੀ ਹੈ। ਨੰਬਰ ਦੋ, ਰਾਤ ਦਾ ਖਾਣਾ ਖਾਣ ਤੋਂ ਬਾਅਦ ਕੁਝ ਲੋਕਾਂ ਨੂੰ ਬਚਿਆ ਹੋਇਆ ਭੋਜਨ ਭਾਂਡਿਆਂ ਵਿੱਚ ਛੱਡਣ ਦੀ ਆਦਤ ਹੁੰਦੀ ਹੈ। ਇਹ ਇੱਕ ਬਹੁਤ ਬੁਰੀ ਆਦਤ ਹੈ। ਇਸ ਕਾਰਨ ਤੁਹਾਡੇ ਤੇ ਗ੍ਰਹਿਾਂ ਦਾ ਅਸ਼ੁਭ ਪ੍ਰਭਾਵ ਪੈਂਦਾ ਹੈ ਅਤੇ ਤੁਹਾਡੀ ਰਾਸ਼ੀ ਦਾ ਮਾਲਕ ਵੀ ਤੁਹਾਡੇ ਤੋਂ ਨਾਰਾਜ਼ ਰਹਿੰਦਾ ਹੈ। ਇਸ ਤੋਂ ਇਲਾਵਾ ਬਚੇ ਹੋਏ ਭੋਜਨ ਨੂੰ ਖੁੱਲ੍ਹੇ ਵਿੱਚ ਛੱਡਣ ਨਾਲ ਇੱਕ ਤਰ੍ਹਾਂ ਦੀ ਨਕਾਰਾਤਮਕ ਊਰਜਾ ਵੀ ਨਿਕਲਦੀ ਹੈ, ਜਿਸ ਨਾਲ ਘਰ ਦਾ ਮਾਹੌਲ ਨਕਾਰਾਤਮਕ ਹੋ ਜਾਂਦਾ ਹੈ। ਇਸ ਤੋਂ ਇਲਾਵਾ ਖੁੱਲ੍ਹੇ ਭੋਜਨ ਵਿੱਚ ਬੈਕਟੀਰੀਆ ਵੀ ਵੱਧਦੇ ਹਨ, ਜੋ ਕਿ ਤੁਹਾਡੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਰਾਤ ਦੇ ਖਾਣੇ ਤੋਂ ਬਾਅਦ ਵੀ ਜੇਕਰ ਕੋਈ ਭੋਜਨ ਬਚ ਜਾਵੇ ਤਾਂ ਉਸ ਨੂੰ ਸਾਫ਼ ਬਰਤਨਾਂ ਵਿੱਚ ਪਾ ਕੇ ਫਰਿੱਜ ਵਿੱਚ ਰੱਖਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਭੋਜਨ ਦੀ ਵੀ ਬਚਤ ਹੁੰਦੀ ਹੈ ਤੇ ਮਾਤਾ ਵੀ ਪ੍ਰਸੰਨ ਹੁੰਦੀ ਹੈ। ਅਗਲੀ ਗੱਲ ਕਿ ਰਾਤ ਨੂੰ ਰਸੋਈ ਵਿੱਚ ਖਾਣਾ ਬਣਾਉਣ ਤੋਂ ਬਾਅਦ ਸਾਰਿਆਂ ਨੇ ਖਾਣਾ ਖਾ ਕੇ ਭਾਂਡੇ ਰੱਖ ਦਿੱਤੇ, ਉਦੋਂ ਹੀ ਮੇਰੀਆਂ ਭੈਣਾਂ ਗੈਸ ਚੁੱਲ੍ਹੇ ਨੂੰ ਸਾਫ਼ ਕਰਨ, ਗੈਸ ਚੁੱਲ੍ਹੇ ਨੂੰ ਗੰਦਾ ਨਾ ਰੱਖਣ, ਇਹ ਅਸ਼ੁਭ ਮੰਨਿਆ ਜਾਂਦਾ ਹੈ। ਅਜਿਹਾ ਕਰਨ ਨਾਲ ਮਾਤਾ ਨੂੰ ਗੁੱਸਾ ਆ ਜਾਂਦਾ ਹੈ। ਇਸ ਲਈ ਹਮੇਸ਼ਾ ਹੀ ਰਾਤ ਨੂੰ ਚੁੱਲ੍ਹੇ ਦੀ ਸਫਾਈ ਕਰਨ ਤੋਂ ਬਾਅਦ ਹੀ ਸੌਵੋ। ਇਸ ਨਾਲ ਘਰ ਦੀ ਬਰਕਤ ਦੇ ਵਿੱਚ ਹਮੇਸ਼ਾ ਵਾਧਾ ਰਹੇਗਾ। ਨੰਬਰ ਚਾਰ, ਕਈ ਘਰਾਂ ਵਿੱਚ ਖਾਣਾ ਖਾਣ ਤੋਂ ਬਾਅਦ ਗੰਦੇ ਭਾਂਡੇ ਰਸੋਈ ਵਿੱਚ ਰਹਿ ਜਾਂਦੇ ਹਨ। ਘਰ ਦੇ ਮੈਂਬਰ ਜਦੋਂ ਵੀ ਖਾਣਾ ਖਾਂਦੇ ਹਨ ਤਾਂ ਰਸੋਈ ਵਿੱਚ ਰੱਖੇ ਜੂਠੇ ਭਾਂਡਿਆਂ ਨੂੰ ਜ਼ਰੂਰ ਧੋਵੋ। ਖਾਸ ਕਰਕੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਭਾਂਡੇ, ਰਸੋਈ ਦੀ ਸਾਫ਼ ਸਫਾਈ ਕਰਕੇ ਸੌਂਵੋ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਵੀ ਆਉਂਦੀ ਹੈ ਤੇ ਘਰ ਦੇ ਵਿੱਚ ਬਰਕਤ ਵੀ ਬਣੀ ਰਹਿੰਦੀ ਹੈ। ਨੰਬਰ ਪੰਜ, ਰਸੋਈ ਵਿੱਚ ਖਾਣਾ ਨਾ ਖਾਓ। ਵਾਸਤੂ ਸ਼ਾਸਤਰ ਦੇ ਅਨੁਸਾਰ ਰਸੋਈ ਵਿੱਚ ਗਲਤੀ ਨਾਲ ਹੀ ਖਾਣਾ ਨਹੀਂ ਖਾਣਾ ਚਾਹੀਦਾ। ਅਜਿਹਾ ਮੰਨਿਆ ਜਾਂਦਾ ਹੈ ਕਿ ਰਸੋਈ ਵਿੱਚ ਖਾਣਾ ਖਾਣ ਨਾਲ ਮਾਂ ਦੇਵੀ ਮਾਂ ਦੇਵੀ ਲਕਸ਼ਮੀ ਨੂੰ ਗੁੱਸਾ ਆਉਂਦਾ ਹੈ। ਇਸ ਸੰਬੰਧ ਵਿੱਚ ਕਹਿਣਾ ਇਹ ਹੈ ਕਿ ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ, ਜਿਸ ਕਾਰਨ ਕਿ ਘਰ ਵਿੱਚ ਗਰੀਬੀ ਦੀ ਸਥਿਤੀ ਪੈਦਾ ਹੋ ਜਾਂਦੀ ਹੈ। ਘਰ ਦੀ ਬਰਕਤ ਹਮੇਸ਼ਾ ਲਈ ਖਤਮ ਹੋ ਜਾਂਦੀ ਹੈ। ਨੰਬਰ ਛੇ, ਜੁੱਤੀਆਂ ਚੱਪਲਾਂ ਨੂੰ ਰਸੋਈ ਵਿੱਚ ਭੁੱਲ ਕੇ ਵੀ ਨਾ ਲੈ ਕੇ ਜਾਓ। ਪੂਜਾ ਕਮਰੇ ਤੋਂ ਬਾਅਦ ਰਸੋਈ ਸਭ ਤੋਂ ਪਵਿੱਤਰ ਸਥਾਨ ਮੰਨਿਆ ਗਿਆ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਵਿੱਚ ਮਾਂ ਲਕਸ਼ਮੀ ਦਾ ਵਾਸ ਹੁੰਦਾ ਹੈ। ਰਸੋਈ ਵਿੱਚ ਜੁੱਤੀਆਂ ਅਤੇ ਚੱਪਲਾਂ ਪਾ ਕੇ ਸਾਨੂੰ ਨਹੀਂ ਜਾਣਾ ਚਾਹੀਦਾ। ਅਜਿਹਾ ਕਰਨ ਨਾਲ ਘਰ ਦੀ ਲਕਸ਼ਮੀ ਚਲੀ ਜਾਂਦੀ ਹੈ। ਘਰ ਵਿੱਚ ਦਲਿੱਦਰਤਾ ਤੇ ਗਰੀਬੀ ਦਾ ਵਾਸ ਹੋ ਜਾਂਦਾ ਹੈ। ਨੰਬਰ ਸੱਤ, ਅੱਜ ਕੱਲ੍ਹ ਲੋਕ ਬਿਸਤਰ ਤੇ ਬੈਠ ਕੇ ਖਾਣਾ ਖਾਂਦੇ ਹਨ। ਇਸ ਨਾਲ ਘਰ ਵਿੱਚ ਅਸ਼ਾਂਤੀ ਦਾ ਮਾਹੌਲ ਬਣ ਜਾਂਦਾ ਹੈ। ਇਸ ਤੋਂ ਇਲਾਵਾ ਪਰਿਵਾਰ ਦੇ ਮੈਂਬਰਾਂ ਤੇ ਕਰਜ਼ਾ ਚੜ੍ਹ ਜਾਂਦਾ ਹੈ। ਬਿਸਤਰ ਤੇ ਕਦੇ ਵੀ ਭੋਜਨ ਨਾਲ ਭਰੀ ਪਲੇਟ ਨੂੰ ਨਾ ਰੱਖੋ, ਨਾ ਹੀ ਬਿਸਤਰ ਤੇ ਬਹਿ ਕੇ ਖਾਣਾ ਖਾਓ। ਬਿਮਾਰ ਲੋਕਾਂ ਲਈ ਵੱਖਰੀ ਪਲੇਟ ਰੱਖੋ ਤੇ ਜੇਕਰ ਖਾਣਾ ਡਿੱਗ ਜਾਵੇ ਤਾਂ ਖਾਣੇ ਨੂੰ ਤੁਰੰਤ ਹੀ ਸਾਫ਼ ਕਰ ਦੇਵੋ।
ਨੰਬਰ ਅੱਠ, ਚੁੱਲ੍ਹਾ ਘਰ ਦੇ ਮੁੱਖ ਦਰਵਾਜ਼ੇ ਦੇ ਬਾਹਰੋਂ ਨਜ਼ਰ ਨਹੀਂ ਆਉਣਾ ਚਾਹੀਦਾ। ਇਹ ਮੰਨਿਆ ਜਾਂਦਾ ਹੈ ਕਿ ਜੇਕਰ ਚੁੱਲ੍ਹਾ ਮੁੱਖ ਦਰਵਾਜ਼ੇ ਦੇ ਬਾਹਰੋਂ ਦਿਖਾਈ ਦਿੰਦਾ ਹੈ ਤਾਂ ਇਸ ਦਾ ਪ੍ਰਭਾਵ ਮੈਂਬਰਾਂ ਦੀ ਸਿਹਤ 'ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਇਸ ਕਾਰਨ ਪੈਸੇ ਦੀ ਕਮੀ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਨੌ, ਰਸੋਈ ਵਿੱਚ ਗਲਤੀ ਨਾਲ ਵੀ ਝਾੜੂ ਨਹੀਂ ਰੱਖਣਾ ਚਾਹੀਦਾ। ਅਜਿਹਾ ਮੰਨਿਆ ਜਾਂਦਾ ਹੈ ਕਿ ਰਸੋਈ ਵਿੱਚ ਝਾੜੂ ਰੱਖਣ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਹੁੰਦੀ ਹੈ ਅਤੇ ਡਸਟਬਿਨ ਨੂੰ ਸਿੰਕ ਦੇ ਹੇਠਾਂ ਨਾ ਰੱਖਣ ਦਾ ਖਾਸ ਧਿਆਨ ਰੱਖੋ। ਇਸ ਦੇ ਨਾਲ ਹੀ ਘਰ ਵਿੱਚ ਨਕਾਰਾਤਮਕ ਊਰਜਾ ਵੀ ਵੱਧਦੀ ਹੈ। ਨੰਬਰ ਦਸ, ਰਸੋਈ ਦੀ ਸਫਾਈ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਇਸ ਲਈ ਰਸੋਈ ਦੀ ਸਫਾਈ ਦਾ ਧਿਆਨ ਰੱਖੋ। ਗੰਦੀ ਰਸੋਈ ਹੋਣ ਨਾਲ ਘਰ ਵਿੱਚ ਵਾਇਰਸ ਅਤੇ ਬੈਕਟੀਰੀਆ ਦਾਖਲ ਹੋ ਜਾਂਦੇ ਹਨ, ਜਿਸ ਨਾਲ ਬਿਮਾਰੀਆਂ ਦਾ ਦਾਖਲ ਹੋਣਾ, ਨਕਾਰਾਤਮਕ ਸ਼ਕਤੀਆਂ ਦਾ ਨਿਵਾਸ ਹੋਣਾ ਤੈਅ ਹੈ। ਨੰਬਰ ਗਿਆਰਾਂ, ਅਕਸਰ ਅਜਿਹਾ ਹੁੰਦਾ ਹੈ ਕਿ ਖਾਣਾ ਪਕਾਉਂਦੇ ਸਮੇਂ ਅੱਧ ਵਿਚਕਾਰ ਹੀ ਖਾਣਾ ਛੱਡਣ ਲੱਗ ਜਾਂਦੇ ਹਨ ਅਤੇ ਨੰਬਰ ਗਿਆਰਾਂ, ਅਕਸਰ ਅਜਿਹਾ ਹੁੰਦਾ ਹੈ ਖਾਣਾ ਪਕਾਉਂਦੇ ਸਮੇਂ ਕਈ ਭੈਣਾਂ ਵਿੱਚੋਂ ਹੀ ਖਾਣਾ ਚੱਖਣ ਲੱਗ ਜਾਂਦੀਆਂ ਹਨ ਅਤੇ ਕਦੇ ਵੀ ਸਵਾਦ ਦਾ ਅੰਦਾਜ਼ਾ ਲਗਾਉਣ ਲਈ ਖਾਣੇ ਨੂੰ ਚੱਖਣ ਚੱਖਣਾ ਨਹੀਂ ਚਾਹੀਦਾ। ਅਜਿਹਾ ਕਰਨਾ ਗਲਤ ਹੁੰਦਾ ਹੈ। ਮੰਨਿਆ ਜਾਂਦਾ ਹੈ ਕਿ ਰਸੋਈ ਵਿੱਚ ਜੋ ਵੀ ਭੋਜਨ ਤਿਆਰ ਕੀਤਾ ਜਾ ਰਿਹਾ ਹੈ, ਉਸ ਨੂੰ ਸਭ ਤੋਂ ਪਹਿਲਾਂ ਭਗਵਾਨ ਨੂੰ ਅਰਪਣ ਕਰਨਾ ਚਾਹੀਦਾ ਹੈ ਜਾਂ ਖਵਾਉਣਾ ਚਾਹੀਦਾ ਹੈ ਤੇ ਜਿਸ ਤਰ੍ਹਾਂ ਭਗਵਾਨ ਸਾਨੂੰ ਖੁਸ਼ ਕਰਦੇ ਹਨ, ਸਾਨੂੰ ਵੀ ਉਹੀ ਖਾਣਾ ਖਾਣਾ ਚਾਹੀਦਾ ਹੈ। ਨੰਬਰ ਬਾਰਾਂ, ਕਰਜ਼ੇ ਤੋਂ ਛੁਟਕਾਰਾ ਹੋਣ ਲਈ ਰਾਤ ਨੂੰ ਸੌਣ ਤੋਂ ਪਹਿਲਾਂ ਰਸੋਈ ਵਿੱਚ ਪਾਣੀ ਨਾਲ ਭਰ ਕੇ ਬਾਲਟੀ ਨੂੰ ਜ਼ਰੂਰ। ਇਸ ਦੇ ਨਾਲ ਹੀ ਜੇਕਰ ਤੁਸੀਂ ਬਾਥਰੂਮ ਵਿੱਚ ਪਾਣੀ ਨਾਲ ਭਰੀ ਬਾਲਟੀ ਰੱਖਦੇ ਹੋ ਤਾਂ ਇਹ ਤੁਹਾਡੇ ਜੀਵਨ 'ਚ ਸਫਲਤਾ ਦਾ ਰਸਤਾ ਖੋਲ੍ਹ ਦਿੰਦੀ ਹੈ ਤੇ ਤੁਹਾਨੂੰ ਕਰਜ਼ੇ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ ਤੇਰਾਂ, ਰਾਤ ਨੂੰ ਰਾਤ ਨੂੰ ਟੂਟੀ ਨੂੰ ਖੁੱਲ੍ਹਾ ਛੱਡਣਾ ਜਾਂ ਫਿਰ ਰਸੋਈ ਵਿੱਚ ਪਾਣੀ ਦਾ ਲੀਕ ਹੋਣਾ ਵਰਗੀਆਂ ਚੀਜ਼ਾਂ ਘਰ ਵਿੱਚ ਪੈਸਾ ਅਤੇ ਸਿਹਤ ਸੰਬੰਧੀ ਸਮੱਸਿਆਵਾਂ ਲੈ ਕੇ ਆਉਂਦੀਆਂ ਹਨ। ਹਾਲਾਂਕਿ ਘਰ ਦੇ ਕਿਸੇ ਵੀ ਹਿੱਸੇ ਵਿੱਚ ਵਗਦਾ ਪਾਣੀ ਚੰਗਾ ਨਹੀਂ ਮੰਨਿਆ ਜਾਂਦਾ। ਨੰਬਰ ਚੌਦਾਂ, ਕਈ ਵਾਰ ਕਈ ਭੈਣਾਂ ਚਾਕੂ ਆਦਿ ਨੂੰ ਰਾਤ ਭਰ ਪਲੇਟਫਾਰਮ ਯਾਨੀ ਸਲੈਬ ਤੇ ਹੀ ਛੱਡ ਦਿੰਦੀਆਂ ਹਨ, ਜੋ ਕਿ ਚੰਗਾ ਨਹੀਂ ਹੁੰਦਾ। ਧੋਣ ਤੋਂ ਬਾਅਦ ਹੀ ਚਾਕੂ ਨੂੰ ਹਮੇਸ਼ਾ ਉਲਟਾ ਕਰਕੇ ਰੱਖ ਦਵੋ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।